Sunanda Sharma ਨੂੰ ਮਿਊਜ਼ਿਕ ਕੰਪਨੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੰਗ। ਕਈ ਮਿਊਜ਼ਿਕ ਕੰਪਨੀਆਂ ਦੇ ਵੱਲੋਂ ਉਹਨਾਂ ਨੂੰ ਕੀਤਾ ਜਾ ਰਿਹਾ ਹੈ ਟਾਰਗੇਟ। ਤੇ ਹੁਣ Sunanda Sharma ਨੇ Punjabi music ਇੰਡਸਟਰੀ ਤੇ ਸੀਐਮ ਭਗਵੰਤ ਮਾਨ ਦੇ ਕੋਲੋਂ ਮੰਗੀ ਹੈ ਮਦਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। Sunanda Sharma ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਹੋਰ ਪੋਸਟ ਸਾਂਝਾ ਕੀਤਾ, ਜਿਸ ਨੂੰ ਦੇਖ ਕੇ ਸਭ ਲੋਕ ਹੈਰਾਨ ਨੇ, ਚਾਹੇ ਉਹਨਾਂ ਦੇ ਫੈਨਸ ਨੇ, ਚਾਹੇ ਇੰਡਸਟਰੀ ਦੇ ਕੁਝ ਲੋਕ ਨੇ, ਪਰ ਹੈਰਾਨੀ ਜਤਾ ਰਹੇ ਨੇ Sunanda Sharma ਦੀ ਅਜਿਹੀ ਪੋਸਟ ਦੇ ਉੱਪਰ। ਪੋਸਟ ਕੀ ਹੈ? Sunanda Sharma ਕੁਝ ਮਿਊਜ਼ਿਕ ਕੰਪਨੀਆਂ ਤੋਂ ਤੰਗ ਆ ਚੁੱਕੇ ਨੇ, ਇਹ ਪੋਸਟ ਸਾਂਝੀ ਕੀਤੀ ਹੈ। ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਕੀ ਲਿਖਦੇ ਨੇ? ਇੱਕ ਨੋਟਿਸ ਜਿਹੜਾ ਉਹਨਾਂ ਦੀ ਟੀਮ ਦੇ ਵੱਲੋਂ ਜਾਰੀ ਕੀਤਾ ਗਿਆ, ਇੰਪੋਰਟੈਂਟ ਨੋਟਿਸ, ਉਹਦੀ ਤਸਵੀਰ ਜਿਹੜੀ ਇੱਕ ਤਰਫ ਤੁਸੀਂ ਵੇਖ ਰਹੇ ਹੋ ਕਿ ਇਹ Sunanda Sharma ਦੀ ਟੀਮ ਦੇ ਵੱਲੋਂ ਇੱਕ ਜਿਹੜਾ ਨੋਟਿਸ ਦਿੱਤਾ ਗਿਆ ਹੈ, ਤੇ ਉਸ ਤੋਂ ਬਾਅਦ ਕੈਪਸ਼ਨ ਦੇ ਵਿੱਚ Sunanda Sharma ਨੇ ਕੀ ਲਿਖਿਆ ਉਹ ਦੱਸ ਦਿੰਦੇ ਆ। Sunanda Sharma ਲਿਖਦੇ ਨੇ, ਬਸ ਕਰੋ ਹੁਣ ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ ਕਿ ਮੇਰੀ ਮਾਂ ਮੈਨੂੰ ਕਿਵੇਂ ਵੇਖਦੀ ਹੋਊ ਰੋਜ਼, ਕਿੰਨੀ ਤਕਲੀਫ 'ਚ ਹੋਏਗੀ। ਦੋ ਸਾਲ ਹੋ ਗਏ ਇਕੱਲੀ ਨੂੰ ਸਭ ਕੁਝ ਸੰਭਾਲਦੀ ਨੂੰ, ਹਿੰਮਤ ਵੀ ਕਿਸੇ ਵੇਲੇ ਜਵਾਬ ਦੇ ਦਿੰਦੀ ਹੈ ਮੈਨੂੰ। ਮੇਰੇ ਪਿਓ ਦੇ ਜਾਣ ਦੇ ਗਮ 'ਚੋਂ ਹਾਲੇ ਤੱਕ ਮੈਂ ਬਾਹਰ ਨਹੀਂ ਆਈ ਕਿ ਤੁਸੀਂ ਨਵਾਂ ਰੋਗ ਲਾ ਦਿੱਤਾ ਮੈਨੂੰ। ਮੇਰੀ ਰੋਜ਼ੀ ਰੋਟੀ ਤੇ ਰੋਜ਼ ਲੱਤ ਮਾਰਦੇ ਹੋ, ਥੋੜਾ ਜਿਹਾ ਤੇ ਰਹਿਮ ਕਰੋ, ਘਰ ਤੱਕ ਨਹੀਂ ਹੈਗਾ ਮੇਰੇ ਕੋਲ ਮੇਰਾ, ਰੋਟੀ ਜੋਗੀ ਤਾਂ ਛੱਡ ਦਿਓ। As a proud citizen of this great country and this great state of Punjab, I am only looking for the Honorable C M Sahab to protect my rights as a citizen so that as a young artist I can achieve greater success and bring a good name for this great state of Punjab. Let not a few greedy and uh, lowly people who have no ethics and no respect for law come in the way of progress of the state and its people. ਤੇ ਮੈਂ ਇੰਡਸਟਰੀ 'ਚ ਵੀ ਸਭ ਨੂੰ ਪੁੱਛਣਾ ਚਾਹੁੰਦੀ ਹਾਂ ਅੱਜ, ਜੇ ਹੁਣ ਨਹੀਂ ਤੇ ਫਿਰ ਕਦੋਂ? Sunanda Sharma ਦੀ ਇਹ ਪੋਸਟ ਜਿਸ ਦੇ ਵਿੱਚ ਕੁਝ ਕੰਪਨੀਆਂ ਦੇ ਵੱਲੋਂ ਉਹਨਾਂ ਦੇ ਉੱਪਰ ਇਹ ਕਿਹਾ ਜਾ ਰਿਹਾ ਹੈ ਕਿ ਇਕਰਾਰਨਾਮਾ ਉਹਨਾਂ ਦੇ ਉੱਪਰ ਲਾਇਆ ਜਾ ਰਿਹਾ, ਪਰ Sunanda Sharma ਨੇ ਇਸ ਦੀ ਪੁਸ਼ਟੀ ਕੀਤੀ ਹੈ ਕਿ ਮੈਂ ਕਿਸੇ ਵੀ ਕੰਪਨੀ ਦੇ ਨਾਲ ਇਕਰਾਰਨਾਮਾ ਨਹੀਂ ਕੀਤਾ ਹੋਇਆ, ਉਹਨਾਂ ਦੇ ਕੋਲ ਖੁਦ ਦਾ ਘਰ ਵੀ ਨਹੀਂ ਹੈ। ਪਰ ਲਗਾਤਾਰ Sunanda Sharma ਨੂੰ ਅਜਿਹਾ ਕੰਪਨੀਆਂ ਵੱਲੋਂ ਟਾਰਗੇਟ ਕਰਨਾ ਔਰ Sunanda Sharma ਦਾ ਲਗਾਤਾਰ ਕੁਝ ਅਜਿਹੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਸਾਂਝਾ ਕਰਨਾ ਫੈਨਸ ਨੂੰ ਵੀ ਹੈਰਾਨ ਕਰ ਰਿਹਾ ਹੈ। ਔਰ Sunanda Sharma ਨੇ ਵੀ ਇਸ ਵੇਲੇ ਸੀਐਮ ਭਗਵੰਤ ਮਾਨ ਦੇ ਕੋਲੋਂ ਮਦਦ ਮੰਗੀ ਹੈ, ਮਦਦ ਦੀ ਗੁਹਾਰ ਲਾਈ ਹੈ। ਇਸ ਪੋਸਟ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇੱਕ ਪਾਸੇ ਤੁਸੀਂ ਪੋਸਟ ਵੇਖ ਰਹੇ ਹੋ ਜਿਹੜੀ ਉਹਨਾਂ ਦੀ ਟੀਮ ਦੇ ਵੱਲੋਂ ਨੋਟਿਸ ਸਾਂਝਾ ਕੀਤਾ ਗਿਆ ਤੇ ਦੂਜੇ ਪਾਸੇ Sunanda Sharma ਨੂੰ ਜਿਸ ਤਰੀਕੇ ਦੇ ਨਾਲ ਕੰਪਨੀਆਂ ਦੇ ਵੱਲੋਂ ਇੰਡਸਟਰੀ ਦੇ ਵਿੱਚੋਂ ਵੀ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਸ ਬਾਰੇ ਵੀ Sunanda Sharma ਨੇ ਜ਼ਰੂਰ ਚਰਚਾ ਕੀਤੀ ਹੈ। ਕੀ ਲੱਗਦਾ ਕਿ ਕੀ ਕੁਝ ਹੋਰ Sunanda Sharma ਦੇ ਨਾਲ ਸੋਸ਼ਲ ਮੀਡੀਆ ਤੇ ਜੋ ਉਹ ਪੋਸਟਾਂ ਸਾਂਝੀਆਂ ਕਰ ਰਹੇ ਨੇ, ਉਸ ਤੋਂ ਕੀ ਲੱਗਦਾ ਕਿ ਕੀ ਕੁਝ ਹੋਰ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਹੋਵੇਗਾ? ਲੇਕਿਨ ਕੁਝ ਦਿਨ ਪਹਿਲਾਂ ਜੇਕਰ Sunanda Sharma ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਪਿਤਾ ਦੀ ਨਾਲ ਇੱਕ ਹਸਪਤਾਲ ਤੋਂ ਤਸਵੀਰ ਸਾਂਝੀ ਕੀਤੀ ਸੀਗੀ, ਜਿਸ ਦੇ ਵਿੱਚ ਕਾਫੀ ਉਹ ਨਿਰਾਸ਼ ਨਜ਼ਰ ਆ ਰਹੇ ਸਨ, ਆਪਣੇ ਪਿਤਾ ਨੂੰ ਯਾਦ ਕਰ ਰਹੇ ਸਨ। ਤੇ ਉਸ ਤੋਂ ਬਾਅਦ ਹੁਣ ਇੱਕ ਅਜਿਹੀ Sunanda Sharma ਦੇ ਵੱਲੋਂ ਪੋਸਟ ਸਾਂਝੀ ਕਰਨਾ ਜਿਸ ਦੇ ਵਿੱਚ ਕੰਪਨੀਆਂ ਦੇ ਵੱਲੋਂ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਤੇ ਅਜਿਹੀਆਂ ਪੋਸਟਾਂ Sunanda Sharma ਸਾਂਝੀਆਂ ਕਰਕੇ ਮਦਦ ਦੀ ਗੁਹਾਰ ਲਾ ਰਹੇ ਨੇ ਔਰ ਇੰਡਸਟਰੀ ਨੂੰ ਵੀ ਸਵਾਲ ਪੁੱਛ ਰਹੇ ਨੇ, ਜੇ ਹੁਣ ਨਹੀਂ ਤਾਂ ਫਿਰ ਕਦੋਂ? ਕੀ ਲੱਗਦਾ ਹੈ ਕਿ ਇੰਡਸਟਰੀ ਉਹਨਾਂ ਦੇ ਨਾਲ ਇਸ ਵੇਲੇ ਉਹਨਾਂ ਦਾ ਸਾਥ ਦੇਗੀ ਜਾਂ ਨਹੀਂ? ਜਾਂ Sunanda Sharma ਦੀ ਇਸ ਪੋਸਟ ਦੇਖ ਕੇ ਤੁਹਾਨੂੰ ਕੀ ਲੱਗਦਾ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।